ਕੌਣ ਹੈ ਅਰਜਨ ਵੈਲੀ? ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ।
ਹੋ ਅਰਜਨ ਵੈਲੀ ਨੇ ਉਹ ਪੈਰ ਜੋੜ ਕੇ ਗੰਡਾਸੀ ਮਾਰੀ।
ਕੱਲਾ ਗਾਣਾ ਨਹੀਂ, ਪੂਰੀ ਕਹਾਣੀ ਵੀ ਹੋ ਰਹੀ ਹੈ ਇਸ ਦੀ ਸੋਸ਼ਲ ਮੀਡੀਆ ਤੇ ਵਾਇਰਲ। ਜਦੋਂ ਤੋਂ animal ਫਿਲਮ ਦੇ ਵਿੱਚ ਅਰਜਨ ਵੈਲੀ ਗਾਣਾ ਆਇਆ ਹੈ, ਉਸ ਤੋਂ ਬਾਅਦ ਹਰ ਪਾਸੇ ਇਸ ਗੀਤ ਦੇ ਚਰਚੇ ਹੋ ਰਹੇ ਨੇ ਤੇ ਹਰ ਕੋਈ ਇਹ ਗੱਲ ਜਾਣਨ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟਿਡ ਹੈ ਕਿ ਆਖਿਰਕਾਰ ਅਰਜਨ ਵੈਲੀ ਹੈ ਕੌਣ। ਤੇ ਇਸ ਫਿਲਮ ਦੇ ਵਿੱਚ ਗੱਲ ਕਰਦੇ ਹਾਂ ਅਰਜਨ ਵੈਲੀ ਦੇ ਬਾਰੇ। Ranbir Kapoor starrer film Animal ਦੇ ਅਰਜਨ ਵੈਲੀ ਗਾਣੇ ਨੇ ਇੱਕ ਵਾਰੀ ਫੇਰ ਤੋਂ ਸਨਸਨੀ ਮਚਾ ਦਿੱਤੀ ਹੈ। ਗਾਇਕ ਭੁਪਿੰਦਰ ਬੱਬਲ ਨੇ ਇਸ ਗੀਤ ਨੂੰ ਗਾਇਆ ਹੈ। ਇਸ ਵਾਰ ਅਰਜਨ ਵੈਲੀ ਦਾ ਜ਼ਿਕਰ ਸ਼ਤਰੂਘਨ ਸਿਨਹਾ ਤੋਂ ਬਾਅਦ ਚਾਲੀ ਸਾਲ ਬਾਅਦ ranbir kapoor ਜ਼ਰੀਏ ਹੋਇਆ ਹੈ। ਸ਼ਤਰੂਘਨ ਸਿਨਹਾ ਦੀ ਉੱਨੀ ਸੌ ਤਿਰਾਸੀ ਦੇ ਵਿੱਚ ਬਣੀ ਫਿਲਮ ਪੁੱਤ ਜੱਟ ਦੇ ਸਦਾਬਹਾਰ ਗੀਤ ਦੀ ਬਦੌਲਤ ਅਰਜਨ ਵੈਲੀ ਦੀ ਕਹਾਣੀ ਦਾ ਮੁੜ ਜ਼ਿਕਰ ਹੋਇਆ ਹੈ। ਅਰਜਨ ਵੈਲੀ ਦੀ ਕਹਾਣੀ ਪਿਛਲੇ ਚਾਲੀ ਸਾਲਾਂ ਵਿੱਚ ਪੰਜਾਬ ਵਿੱਚ ਕਦੇ ਨਹੀਂ ਭੁੱਲੀ ਗਈ। ranbir kapoor ਦੀ ਆਉਣ ਵਾਲੀ ਫਿਲਮ animal ਦੇ ਵਿੱਚ ਅਰਜਨ ਵੈਲੀ ਗੀਤ ਨੇ ਫਿਰ ਤੋਂ ਅਰਜਨ ਦਾ ਨਾਮ ਵਾਇਰਲ ਕਰ ਦਿੱਤਾ। ਦਰਅਸਲ ਗੀਤ ਅੰਗਰੇਜ਼ਾਂ ਦੇ ਸਮੇਂ ਦੌਰਾਨ ਲੁਧਿਆਣਾ ਦੇ ਵਿੱਚ ਹਰ ਸਾਲ ਲੱਗਣ ਵਾਲੀ ਰੋਸ਼ਨੀ ਮੇਲੇ ਦੀ ਲੜਾਈ ਬਾਰੇ ਹੈ, ਜੋ ਕਿ ਅਰਜਨ ਵੈਲੀ ਦਾ ਸੀ। ਪੰਡੋਰੀ ਪਿੰਡ ਦੇ ਇੱਕ ਸਮੂਹ ਦੇ ਨਾਲ ਅਰਜਨ ਵੈਲੀ ਅਤੇ ਉਸਦੇ ਦੋ ਦੋਸਤ ਵਿਚਕਾਰ ਹੋਈ ਲੜਾਈ, ਜੋ ਕਿ ਲੜਕੀ ਨੂੰ ਲੈ ਕੇ ਹੋਈ ਸੀ, ਉਸ ਬਾਰੇ ਹੈ। ਲੋਕ ਗਾਥਾ ਮੁਤਾਬਿਕ ਪੰਡੋਰੀ ਟੋਲਾ ਵੱਡਾ ਸੀ, ਪਰ ਵੈਲੀ ਕੋਲ ਗੰਡਾਸੀ ਦਾ ਹੁਨਰ ਸੀ। ਅਰਜਨ ਵੈਲੀ ਦੀ ਇਸ ਲੋਕ ਕਥਾ ਦੇ ਵਿੱਚ ਸਥਿਤੀ ਨੂੰ ਵਿਗੜਨ ਤੋਂ ਬਾਅਦ ਬਚਾਉਣ ਦੇ ਲਈ ਪੁਲਿਸ ਦੇ ਆਉਣ ਦਾ ਵੀ ਜ਼ਿਕਰ ਹੈ। ਜੱਗਾ ਡਾਕੂ, ਜੱਟ ਜਿਉਣਾ ਮੋੜ ਤੇ ਅਰਜਨ ਵੈਲੀ ਬ੍ਰਿਟਿਸ਼ ਯੁੱਗ ਦੇ ਸਾਰੇ ਮਸ਼ਹੂਰ ਨਾਮ ਹੈ, ਜਿਨ੍ਹਾਂ ਨੂੰ ਦੇਸ਼ ਦੇ ਕਾਨੂੰਨ, ਸੱਚ ਅਤੇ ਆਪਣੇ ਹੱਕ ਦੀ ਚੁਣੌਤੀ ਦੇਣ ਦੇ ਲਈ ਲੋਕ ਕਥਾਵਾਂ ਵਿੱਚ ਯਾਦ ਕੀਤਾ ਜਾਂਦਾ ਹੈ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਰਹਿਣ ਵਾਲੇ ਜੋਗਿੰਦਰਪਾਲ ਸਿੰਘ ਵਿਰਕ ਦਾ ਕਹਿਣਾ ਹੈ ਕਿ ਅਰਜਨ ਵੈਲੀ ਉਸ ਦੇ ਪੜਦਾਦੇ ਸਨ। ਅਰਜਨ ਸਿੰਘ ਦਾ ਜਨਮ ਅਠਾਰਾਂ ਸੌ ਛਿਹੱਤਰ ਦੇ ਆਸ-ਪਾਸ ਲੁਧਿਆਣਾ ਦੇ ਜ਼ਿਲ੍ਹੇ ਦੇ ਵਿੱਚ ਪਿੰਡ ਰੁੜਕਾ ਕਲਾਂ ਵਿੱਚ ਹੋਇਆ ਸੀ। ਆਪਣੀ ਜਵਾਨੀ ਦੇ ਵਿੱਚ ਛੇ ਫੁੱਟ ਦਾ ਅਰਜਨ ਆਪਣੀ ਤਾਕਤ ਲਈ ਜਾਣਿਆ ਜਾਂਦਾ ਸੀ ਅਤੇ ਕਦੇ ਵੀ ਕਿਸੇ ਵੀ ਬੇਇਨਸਾਫੀ ਨੂੰ ਸਵੀਕਾਰ ਨਹੀਂ ਕੀਤਾ। ਬੇਇਨਸਾਫੀ ਨੂੰ ਰੋਕਣ ਦੇ ਲਈ ਉਸਨੇ ਇੱਕ ਪੁਲਿਸ ਅਧਿਕਾਰੀ ਦੀ ਬਾਂਹ ਇੱਕ ਵਾਰ ਤੋੜ ਦਿੱਤੀ ਸੀ। ਉਹ ਕਦੇ ਵੀ ਕਮਜ਼ੋਰ ਲੋਕਾਂ ਦੇ ਨਾਲ ਸਰੀਰਕ ਲੜਾਈ ਝਗੜਾ ਨਹੀਂ ਕਰਦਾ ਸੀ। ਅਰਜਨ ਵੈਲੀ ਦੇ ਦੋ ਦੋਸਤ ਮੋਦਨ ਕੋਕੀਆ ਅਤੇ ਮੁੰਸ਼ੀ ਡਾਗੋ ਦਾ ਵੀ ਲੋਕ ਕਥਾਵਾਂ ਦੇ ਵਿੱਚ ਜ਼ਿਕਰ ਹੈ। ਵਿਰਕ ਦਾ ਦਾਅਵਾ ਕੀਤਾ ਹੈ ਕਿ ਉਹ ਵੈਨਕੂਵਰ ਦੇ ਵਿੱਚ ਰਹਿਣ ਵਾਲਾ ਡਾਗੋ ਦੇ ਪੜਪੋਤੇ ਦੇ ਸੰਪਰਕ ਦੇ ਵਿੱਚ ਹੈ। ਉੱਨੀ ਸੌ ਸੰਤਾਲੀ ਦੇ ਵੰਡ ਦੰਗਿਆਂ ਦੌਰਾਨ ਕਈ ਮੁਸਲਿਮ ਪਰਿਵਾਰਾਂ ਦੀ ਸਹਾਇਤਾ ਵੀ ਕੀਤੀ। ਅਰਜਨ ਵੈਲੀ ਨੇ ਇੱਕ ਮੁਸਲਮਾਨ ਦੋਸਤ ਰਲਾ ਤੇਲੀ ਦੀ ਜਾਨ ਬਚਾਈ। ਉਸ ਦਾ ਤੇਲੀ ਦਾ ਸੋਨਾ ਅਤੇ ਚਾਂਦੀ ਸੁਰੱਖਿਅਤ ਰੱਖਿਆ ਅਤੇ ਬਾਅਦ ਦੇ ਵਿੱਚ ਤੇਲੀ ਦਾ ਪੁੱਤਰ ਉਸ ਨੂੰ ਇਕੱਠੇ ਕਰਨ ਦੇ ਲਈ ਵਾਪਿਸ ਆਇਆ। ਬਾਅਦ ਦੇ ਵਿੱਚ ਉਹ ਪੰਜਾਬੀ ਸੂਬਾ ਅੰਦੋਲਨ ਦੇ ਵਿੱਚ ਸ਼ਾਮਿਲ ਹੋ ਗਿਆ ਅਤੇ ਰਾਜ ਬਣਨ ਤੋਂ ਬਾਅਦ ਪੰਜਾਬ ਸਰਕਾਰ ਤੋਂ ਮਾਨਤਾ ਵੀ ਪ੍ਰਾਪਤ ਕੀਤੀ। ਉਸਨੇ ਆਪਣੇ ਪਿੰਡ ਦੀ ਭਲਾਈ ਦੀ ਸਰਗਰਮੀ ਦੇ ਨਾਲ ਬਹੁਤ ਕੰਮ ਕੀਤੇ ਤੇ ਹੁਣ ਤੱਕ ਇਹ ਨਾਮ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜੇਕਰ ਤੁਹਾਡੀ ਇਸ ਅਪਡੇਟ ਤੇ ਕੋਈ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।